ਜੀ ਸਰ, ਜਿਹੜੀ ਅੱਜ ਟੋਇਟਾ ਗੱਡੀ ਪਾਈ ਗਈ ਆ, ਤੁਸੀਂ ਟੋ ਵੀ ਕੀਤੀ, ਕੀ ਪੂਰਾ ਮਾਮਲਾ ਕੀ ਹੈ? ਜ਼ੈਡ ਬਲੈਕ ਸ਼ੀਸ਼ੇ ਨੇ ਉਹਦੇ ਅੰਦਰ।
ਇਹ ਸਾਨੂੰ ਨਾ ਕਿਸੇ ਦਾ ਅਣਜਾਣ ਦਾ ਫੋਨ ਆਇਆ ਇੱਕ ਅਨਨੋਨ ਨੰਬਰ ਤੋਂ। ਉਹਨਾਂ ਕਿਹਾ ਵੀ ਦੁਗਰੀ ਰੋਡ ਤੇ ਇੱਕ ਕਾਰ ਬਾਜ਼ਾਰ ਦੇ ਕੋਲ ਸਾਹਮਣੇ ਗੱਡੀ ਖੜੀ ਆ ਤੇ ਪਹਿਲਾਂ ਵੀ ਕਦੀ ਕਦੀ ਖੜਦੀ ਹੈ ਤੇ ਸ਼ੀਸ਼ੇ ਜਿਹੜੇ ਨੇ ਜੈਡ ਬਲੈਕ ਨੇ। ਤੇ ਉਹ ਅਸੀਂ ਇਹ ਗੱਡੀ ਗਏ ਸੀਗੇ ਤੇ ਜਾ ਕੇ ਅਸੀਂ ਗੱਡੀ ਜਿਹੜੀ ਆ ਸਾਨੂੰ ਕੋਈ ਮਾਲਕ ਤੇ ਮਿਲਿਆ ਨਹੀਂ ਉਹਦਾ। ਉਹਨਾਂ ਕਿਹਾ ਵੀ ਇਹ ਗੱਡੀ ਕਿਸੇ ਨੇ ਵੇਚਣ ਵਾਸਤੇ ਆਈ ਆ, ਪਰ ਉਹਨਾਂ ਸਾਨੂੰ ਅਜੇ ਤੱਕ ਇਹ ਨਹੀਂ ਦੱਸਿਆ ਵੀ ਕੌਣ ਕਿਹਦੀ ਆ। ਉਹ ਫਿਰ ਅਸੀਂ ਗੱਡੀ ਟੋ ਕਰਕੇ ਇੱਥੇ ਜਿਹੜੀ ਆਪਣੇ ਕੋਲ ਰਿਕਵਰੀ ਨਾਲ ਲੈ ਆਂਦੀ ਆ। ਉਹ ਦੇਖ ਲੈਂਦੇ ਆ, ਜੇ ਜਾਂਚ ਕਰਦੇ ਉਹਦੇ ਵਿੱਚੋਂ ਵੀ ਕੀ ਆ, ਗੱਡੀ ਕਿਹਦੀ ਆ। ਤੇ ਕੋਈ ਨੰਬਰ ਕਢਾ ਲੈਂਦੇ ਆ ਤਾਂ ਨੰਬਰ ਕਢਾ ਕੇ ਵੇਖਾਂਗੇ ਕਿਹਦੇ ਐਡਰੈਸ ਤੇ ਬੋਲਦੀ ਆ। ਜੋ ਵੀ ਫਰਦਰ ਉਹਦੇ ਵਿੱਚ ਪੂਰੀ ਕਾਰਵਾਈ ਕੀਤੀ ਜਾਊ।
ਆਲੇ ਦੁਆਲੇ ਪੁੱਛਿਆ ਗਿਆ ਕਿ ਕਿਹਦੀ ਗੱਡੀ ਹੈ ਜਿੱਥੇ ਖੜੀ ਸੀ?
ਇਹ ਉਹ ਜਿਹੜੀ ਹੈਗੇ ਲਾਗੇ ਕਾਰ ਬਾਜ਼ਾਰ ਵਾਲੇ ਨੇ, ਉਹਨਾਂ ਨੂੰ ਪੁੱਛਿਆ ਵੀ ਗੱਡੀ ਵਿਕਣ ਵਾਸਤੇ ਕਿਸੇ ਦੀ ਆਈ ਹੋਈ ਆ। ਉਹ ਇਸੇ ਕਰਕੇ ਫਿਰ ਅਸੀਂ ਗੱਡੀ ਲਾਏ ਵੀ ਠੀਕ ਹੈ, ਜਿਹਦੀ ਵੀ ਹੈਗੀ ਆ ਵੀ ਜੈਡ ਬਲੈਕ ਹੈ, ਇਸ ਕਰਕੇ ਤੁਸੀਂ ਜਿਹੜਾ ਵੀ ਹੈਗਾ ਉਹਨੂੰ ਭੇਜੋ ਸਾਡੇ ਕੋਲ।
ਸਰ, ਫੋਟੋ ਵਾਇਰਲ ਹੋ ਗਈ ਆ।
ਉਹ ਉਹੀ ਕਹਿ ਰਹੇ ਨੇ, ਉਹ ਵਿੱਚੋਂ ਕਹਿ ਰਹੇ ਨੇ ਵੀ ਵਿੱਚ ਪੁਲਿਸ ਦੀ ਟੋਪੀ ਪਈ ਹੋਈ ਆ। ਉਹ ਵੇਖ ਲੈਂਦੇ ਵੀ ਕਿਸੇ ਮੁਲਾਜ਼ਮ ਦੀ ਆ ਗੱਡੀ ਵੀ, ਕਿਉਂਕਿ ਦੱਸਿਆ ਗਿਆ ਮੈਨੂੰ ਫਿਲਹਾਲ ਵੀ ਕਿਸੇ ਮੁਲਾਜ਼ਮ ਦੀ ਆ, ਪਰ ਅਜੇ ਕਨਫਰਮ ਨਹੀਂ ਹੋਇਆ। ਉਹ ਜਾਂਚ ਦਾ ਗੱਡੀ ਲੈਣ ਦੀ ਆ ਸਾਡੇ।
ਗੱਡੀ ਥਾਣੇ ਲਿਆਂਦੀ ਗਈ ਸੀ? ਸਰ, ਅਕਸਰ ਉਸ ਏਰੀਏ 'ਚ ਖੜ੍ਹਦੀ ਹੁੰਦੀ ਜਾਂ ਵਿਕਣ ਵਾਸਤੇ ਆਉਂਦੀ
ਉਹ ਪਹਿਲਾਂ ਵੀ ਦੱਸਿਆ ਗਿਆ ਵੀ ਇੱਕ ਦੋ ਵਾਰ ਪਹਿਲਾਂ ਵੀ ਵਿਕਣ ਵਾਸਤੇ ਗੱਡੀ ਆਈ ਹੋਈ ਆ। ਤੇ ਇਸ ਕਰਕੇ ਫਿਰ ਉਹ ਉਹਨਾਂ ਅੱਜ ਜਦੋਂ ਮੈਨੂੰ ਕਾਲ ਕੀਤੀ ਤੇ ਮੈਂ ਤੁਰੰਤ ਜਾ ਕੇ ਉਹ ਗੱਡੀ ਜਿਹੜੀ ਆ ਲੈ ਆਂਦੀ ਇੱਥੇ ਆਪਣੇ ਉਹ ਜਾਂਚ ਚੱਲ ਰਹੀ ਹੈ।
ਜਾਂਚ ਕੀਤੀ ਜਾ ਰਹੀ ਸੀ?